ਮੈਂ Mandeep Singh kaler, ਸੂਬਾ ਸੈਕਟਰੀ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਵੱਲੋਂ ਅੱਜ ਜਿਹੜਾ ਇਹ ਦੋਨਾਂ ਫੋਰਮਾਂ ਵੱਲੋਂ, ਐਸਕੇਐਮ ਨਾਨ ਪੋਲੀਟੀਕਲ ਤੇ ਕੇਐਮਐਮ ਵੱਲੋਂ ਸਾਂਝਾ ਜਿਹੜਾ ਅੱਜ ਦਾ ਆਦੇਸ਼ ਦਿੱਤਾ ਗਿਆ, ਅੱਜ ਦਾ ਜਿਹੜਾ ਇਹ ਰੇਲ ਰੋਕੋ 12 ਤੋਂ 4 ਵਜੇ ਤੱਕ, ਉਹਦੇ ਵਿੱਚ ਅਸੀਂ ਅੱਜ ਸ਼ਿਰਕਤ ਕੀਤੀ ਆ ਤੇ ਸ਼ੰਭੂ ਬਾਰਡਰ ਦੇ ਨਾਲ ਲੱਗਦੀ ਜਿਹੜਾ ਟਰੈਕ ਆ, ਉਹਨੂੰ ਕਿਸਾਨਾਂ ਨੇ ਅੱਜ ਜਾਮ ਕੀਤਾ ਆ। ਤੇ ਕਿਸਾਨ ਸਰਕਾਰਾਂ ਨੂੰ ਇਹ ਜਤਾਉਣਾ ਚਾਹੁੰਦੇ ਆ ਕਿ ਜਿਵੇਂ ਵੂਮਨ ਡੇ ਦੀ ਸਾਰਿਆਂ ਨੇ ਵੇਖਿਆ ਵੀ ਕਿੱਡੀ ਵੱਡੀ ਸਫਲਤਾ ਨਾਲ ਲੋਕਾਂ ਨੇ ਉਹਦੇ 'ਚ ਯੋਗਦਾਨ ਦਿੱਤਾ, ਤੇ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹਦੇ ਵਿੱਚ ਵੀ ਲੋਕ ਕਿਸਾਨ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ।
ਸਰ, ਜਿਵੇਂ ਕਿ ਅੱਜ 26ਵਾਂ ਜਾਂ 27ਵਾਂ ਦਿਨ ਚੱਲ ਰਿਹਾ ਹੈ ਅੰਦੋਲਨ ਨੂੰ ਲੈ ਕੇ ਤੇ ਸਰਕਾਰ ਹਜੇ ਟਸ ਤੋਂ ਮਸ ਨਹੀਂ ਹੋਈ, ਕਿੱਦਾਂ ਦੇਖਦੇ ਹੋ ਕਿ ਆਉਣ ਵਾਲਾ ਟਾਈਮ ਕਿੱਦਾਂ ਦਾ ਹੋਊ?
ਇਹ ਤੇ ਜੀ ਹੁਣ ਲੋਕਾਂ ਦਾ ਪ੍ਰੈਸ਼ਰ, ਇਹ ਲੋਕਤੰਤਰ ਆ ਆਪਣਾ ਜਿਹੜਾ ਭਾਰਤ ਦਾ ਸੰਵਿਧਾਨਕ ਜਿਹੜਾ ਲੋਕਾਂ ਦਾ ਹੱਕ ਜਿਹੜਾ ਮੇਨ ਆ, ਸਰਕਾਰ ਲੋਕ ਚੁਣਦੇ ਆ ਤੇ ਸਰਕਾਰਾਂ ਚਲੋ ਬਾਅਦ ਚੋਂ ਅਵੇਸਲਾਪਨ ਦਿਖਾਉਂਦੀਆਂ ਨੇ, ਪਰ ਇਹਨਾਂ ਲੋਕਾਂ ਨੇ ਜਦੋਂ 13 ਮਹੀਨੇ ਦਿੱਲੀ 'ਚ ਬਹਿ ਕੇ ਆਪਣਾ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚਾਈ ਤੇ ਆਪਣੀਆਂ ਮੰਗਾਂ ਮਨਵਾਈਆਂ, ਤੇ ਹੁਣ ਵੀ ਪੂਰਾ ਵਿਸ਼ਵਾਸ ਆ ਵੀ ਇਹ ਐਡੀ ਤੇਜ਼ ਆਵਾਜ਼ ਸਰਕਾਰ ਦੇ ਕੰਨਾਂ ਤੱਕ ਪਹੁੰਚੂਗੀ ਕਿ ਉਹਨੂੰ ਆਪਣੀ ਜਿਹੜੀ ਚੁੱਪ ਆ ਉਹ ਤੋੜਨੀ ਪਊਗੀ ਤੇ ਦੁਬਾਰੋਂ ਮੀਟਿੰਗਾਂ ਦਾ ਦੌਰ ਚਾਲੂ ਕਰਕੇ ਕਿਸਾਨਾਂ ਦੀਆਂ ਹੱਕਾਂ ਦੀਆਂ ਮੰਗਾਂ ਨੂੰ ਪੂਰਤੀ ਕਰਨੀ ਪਊਗੀ ਜੀ।